ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ J•S Dairy Farm Allowal ਵਿੱਚ। PDFA ਦੀ ਮਹੀਨਾਵਾਰ ਮੀਟਿੰਗ 6 ਸਤੰਬਰ 2025 ਨੂੰ ਹੈ ਜੀ। ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਹੈ ਕਿ ਪਹੁੰਚੋ ਜੀ। ਨਵੇਂ ਡੇਅਰੀ ਫਾਰਮਾਂ ਨੂੰ ਬੇਨਤੀ ਹੈ ਜੀ ਕਿ ਮੈਂਬਰ ਬਣੋ ਵੱਧ ਤੋਂ ਵੱਧ ਜੀ ਤੇ ਮੀਟਿੰਗ 'ਚ ਆ ਕੇ ਕਾਮਯਾਬ ਕਿਸਾਨਾਂ ਦੇ ਵਿਚਾਰ ਸੁਣੋ ਜੀ ਤੇ ਉਹਨਾਂ ਦੇ ਤਜਰਬਿਆਂ ਦਾ ਲਾਭ ਉਠਾਓ। ਜੇ ਕੋਈ ਨਵੀਂ ਅਪਡੇਟ ਹੋਊਗੀ ਮੀਟਿੰਗ ਵਗੈਰਾ ਬਾਰੇ ਤਾਂ ਉਹ ਵੀ ਦੱਸੀ ਜਾਊਗੀ। ਫਿਲਹਾਲ 6/9/2025 ਦੀ ਮੀਟਿੰਗ ਹੈ ਜੀ PDFA Ludhiana ਜੀ। ਬਾਕੀ ਮਹੀਨਾਵਾਰ ਮੀਟਿੰਗ ਦੀਆਂ ਸਾਰੀਆਂ ਆਪਾਂ ਵੀਡੀਓ ਪਾਵਾਂਗੇ ਜੀ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, J•S Dairy Farm Allowal। Share ਕਰੋ, ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਜੀ। ਧੰਨਵਾਦ।